ਥਾਈਲੈਂਡ ਦੇ ਸ਼ਹਿਰ ਮੋਨ ਵਿੱਚ ਮੁਕਾਤੋ ਨਾਂ ਦਾ ਇੱਕ ਬਾਲਕ ਰਹਿੰਦਾ ਸੀ। ਉਹ ਯਤੀਮ ਹੋ ਗਿਆ, ਜਿਸ ਕਰਕੇ ਉਸ 'ਤੇ ਮੁਸੀਬਤਾਂ ਦਾ ਪਹਾੜ ਹੀ ਟੁੱਟ ਪਿਆ। ਉਸ ਨੂੰ ਆਪਣੇ ਗੁਜ਼ਾਰੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਸੀ। ਇੱਕ ਦਿਨ ਜੰਗਲ ਵਿੱਚ ਬਾਲਣ ਲਈ ਲੱਕੜ ਕੱਟਦਾ ਉਹ ਇੰਨਾ ਥੱਕ ਗਿਆ ਕਿ ਉੱਥੇ ਹੀ ਸੌਂ ਗਿਆ। ਸੁਪਨੇ ਵਿੱਚ ਬੁੱਢੇ ਫ਼ਕੀਰ ਨੇ ਉਸ ਨੂੰ ਪੁੱਛਿਆ, "ਪੁੱਤਰ, ਤੂੰ ਉਦਾਸ ਕਿਉਂ ਹੈ?" ਉਸ ਮੁਕਾਤੋ ਨੇ ਦੱਸਿਆ, "ਮੇਰੀ ਬਜ਼ੁਰਗ ਦਾਦੀ ਨੇ ਦੱਸਿਆ ਸੀ ਕਿ ਜੇ ਤੂੰ ਧਨਵਾਨ ਬਣਨਾ ਹੈ ਤਾਂ ਉਸ ਦੇਸ਼ ਪਹੁੰਚ ਜਾ ਜਿਸ ਦੀ ਧਰਤੀ ਬਹੁਤ ਉਪਜਾਊ ਹੈ ਅਤੇ ਰਾਜਾ ਬੜਾ ਦਿਆਲੂ ਹੈ।" ਮੁਕਾਤੋ ਨੇ ਫ਼ਕੀਰ ਅੱਗੇ ਅਰਜ਼ੋਈ ਕੀਤੀ ਕਿ ਇਹ ਗੱਲ ਸੱਚ ਹੈ? ਜੇ ਹਾਂ, ਤਾਂ ਕਿੱਥੇ ਹੈ ਉਹ ਦੇਸ਼? "ਹਾਂ ਬੇਟਾ, ਉਹ ਦੇਸ਼ ਜੰਗਲ ਦੇ ਪਰਲੇ ਪਾਸੇ ਹੈ। ਜੇ ਤੂੰ ਪੂਰਬ ਦਿਸ਼ਾ ਵੱਲ ਚੱਲਦਾ ਜਾਵੇਂਗਾ ਤਾਂ ਇੱਕ ਦਿਨ ਉਸ ਦੇਸ਼ ਵਿੱਚ ਪਹੁੰਚ ਜਾਵੇਂਗਾ।" ਇਹ ਦੱਸ ਕੇ ਫ਼ਕੀਰ ਲੋਪ ਹੋ ਗਿਆ। ਜਦੋਂ ਮੁਕਾਤੋ ਸੁੱਤਾ ਉੱਠਿਆ ਤਾਂ ਉਸ ਸੁਪਨੇ ਦੇ ਫ਼ਕੀਰ ਬਾਰੇ ਬਹੁਤ ਸੋਚਿਆ। ਆਖ਼ਰ ਉਸ ਨੇ ਉਸ ਦੇਸ਼ ਜਾਣ ਦਾ ਫ਼ੈਸਲਾ ਕਰ ਲਿਆ। ਉਹ ਲਗਾਤਾਰ ਇੱਕ ਮਹੀਨਾ ਜੰਗਲ ਦੀ ਪੂਰਬ ਦਿਸ਼ਾ ਵਿੱਚ ਚੱਲਦਾ ਰਿਹਾ। ਭੁੱਖ ਲੱਗਦੀ ਤਾਂ ਜੰਗਲੀ ਫਲ, ਕੰਦ-ਮੂਲ ਖਾ ਲੈਂਦਾ, ਆਰਾਮ ਕਰਦਾ ਤੇ ਫਿਰ ਅੱਗੇ ਤੁਰ ਪੈਂਦਾ। ਆਖ਼ਰ ਉਹ ਉਸ ਦੇਸ਼ ਦੀ ਸਰਹੱਦ 'ਤੇ ਸਥਿਤ ਇੱਕ ਪਿੰਡ ਵਿੱਚ ਪਹੁੰਚ ਗਿਆ। ਉਸ ਨੂੰ ਇੱਕ ਬਜ਼ੁਰਗ ਦਿਸਿਆ। ਮੁਕਾਤੋ ਨੇ ਉਸ ਬਜ਼ੁਰਗ ਨੂੰ ਨਮਸਕਾਰ ਕੀਤੀ ਤੇ ਕਿਹਾ, "ਦਾਦਾ, ਮੈਂ ਇੱਕ ਯਤੀਮ ਬਾਲਕ ਹਾਂ, ਮੋਨ ਸ਼ਹਿਰ ਤੋਂ ਆਇਆ ਹਾਂ। ਹੇ ਪਰਮਾਤਮਾ, ਤੂੰ ਇੰਨੀ ਦੂਰ ਤੋਂ ਇਕੱਲਾ ਹੀ ਆ ਗਿਆ, ਉਹ ਵੀ ਪੈਦਲ? ਤੂੰ ਤਾਂ ਅਜੇ ਛੋਟਾ ਜਿਹਾ ਹੈਂ।" ਬਜ਼ੁਰਗ ਹੈਰਾਨ ਹੋਇਆ। ਇਹ ਦੇਸ਼ ਸ਼ੁਕ ਥਾਈ ਸੀ। ਬਜ਼ੁਰਗ ਨੇ ਬਾਲਕ ਨੂੰ ਭੋਜਨ ਤੇ ਰਾਤ ਲਈ ਬਿਸਤਰਾ ਦਿੱਤਾ। ਅਗਲੇ ਦਿਨ ਉਸ ਨੂੰ ਲੈ ਕੇ ਆਪਣੇ ਦਿਆਲੂ ਰਾਜੇ ਕੋਲ ਜਾ ਪਹੁੰਚਿਆ। ਬਜ਼ੁਰਗ ਦਾ ਬੇਟਾ ਰਾਜੇ ਦਾ ਕੋਚਵਾਨ ਸੀ। ਉਸ ਨੇ ਮੁਕਾਤੋ ਨੂੰ ਘੋੜਿਆਂ ਦੀ ਸਾਂਭ-ਸੰਭਾਲ ਲਈ ਨੌਕਰੀ 'ਤੇ ਰਖਵਾ ਦਿੱਤਾ। ਉਸ ਨੇ ਬੜੀ ਮਿਹਨਤ ਤੇ ਲਗਨ ਨਾਲ ਤਬੇਲੇ ਦੀ ਸਫ਼ਾਈ ਕੀਤੀ, ਘੋੜਿਆਂ ਨੂੰ ਸਾਫ਼ ਕੀਤਾ, ਦਾਣਾ ਸਮੇਂ ਸਿਰ ਦਿੰਦਾ, ਜਿਸ ਕਰਕੇ ਘੋੜੇ ਹੋਰ ਤੰਦਰੁਸਤ ਤੇ ਸੋਹਣੇ ਹੋ ਗਏ। ਇੱਕ ਦਿਨ ਰਾਜਾ ਤਬੇਲੇ ਵੱਲ ਪਧਾਰਿਆ। ਮੁਕਾਤੋ ਨੇ ਉਸ ਨੂੰ ਨਮਸਕਾਰ ਕੀਤੀ। ਰਾਜੇ ਨੇ ਕੋਚਵਾਨ ਨੂੰ ਉਸ ਨੌਜਵਾਨ ਬਾਰੇ ਪੁੱਛਿਆ ਤਾਂ ਉਸ ਨੇ ਦੱਸਿਆ, "ਮਹਾਰਾਜ, ਮੋਨ ਸ਼ਹਿਰ ਤੋਂ ਕੁਝ ਬਣਨ ਲਈ ਤੁਹਾਡੀ ਸ਼ਰਨ ਵਿੱਚ ਆਇਆ ਹੈ।" ਰਾਜੇ ਨੇ ਘੋੜੇ ਵੇਖੇ ਅਤੇ ਉਸ ਦੀ ਮਿਹਨਤ ਤੋਂ ਖੁਸ਼ ਹੋ ਕੇ ਉਸ ਵੱਲ ਇੱਕ ਸਿੱਕਾ ਸੁੱਟਿਆ। ਰਾਜੇ ਦਾ ਧੰਨਵਾਦ ਕਰਕੇ ਮੁਕਾਤੋ ਨੇ ਸਿੱਕਾ ਚੁੱਕ ਲਿਆ। ਉਹ ਸਿੱਕਾ ਲੈ ਕੇ ਮੰਡੀ ਗਿਆ ਤੇ ਸਲਾਦ ਦੇ ਬੀਜ ਲੈ ਆਇਆ। ਨੌਜਵਾਨ ਮੁਕਾਤੋ ਨੇ ਕਿਆਰੀ ਬਣਾ ਕੇ ਬੀਜ ਬੋ ਦਿੱਤਾ। ਜਦੋਂ ਸਲਾਦ ਤਿਆਰ ਹੋ ਗਿਆ ਤਾਂ ਉਸ ਨੇ ਟੋਕਰੀ ਸਜਾਈ ਤੇ ਰਾਜੇ ਦੇ ਦਰਬਾਰ ਜਾ ਹਾਜ਼ਰ ਹੋਇਆ। ਸਲਾਦ ਵੇਖ ਕੇ ਰਾਜੇ ਨੇ ਉਸ ਨੂੰ ਹੋਰ ਸਿੱਕੇ ਦੇ ਦਿੱਤੇ। ਉਸ ਨੇ ਮਿਹਨਤ ਤੇ ਲਗਨ ਨਾਲ ਵੱਡੇ ਪੈਮਾਨੇ 'ਤੇ ਸਲਾਦ ਦੀ ਖੇਤੀ ਕੀਤੀ। ਹੌਲੀ-ਹੌਲੀ ਉਹ ਖੇਤਾਂ ਦਾ ਮਾਲਕ ਬਣ ਗਿਆ। ਰਾਜੇ ਨੇ ਖੁਸ਼ ਹੋ ਕੇ ਪਹਿਲਾਂ ਉਸ ਨੂੰ ਆਪਣਾ ਵਜ਼ੀਰ ਬਣਾਇਆ, ਫਿਰ ਉਸ ਦੀ ਆਪਣੀ ਬੇਟੀ ਨਾਲ ਵਿਆਹ ਕਰਕੇ ਰਾਜ ਭਾਗ ਤੋਹਫ਼ੇ ਵਜੋਂ ਦੇ ਦਿੱਤਾ। ਅੱਜ ਵੀ ਥਾਈਲੈਂਡ ਦੇ ਲੋਕ ਬੱਚਿਆਂ ਨੂੰ ਮੁਕਾਤੋ ਦੀ ਕਹਾਣੀ ਸੁਣਾਉਂਦੇ ਹਨ ਕਿ ਕਿਵੇਂ ਇੱਕ ਅਨਾਥ ਤੇ ਗਰੀਬ ਬਾਲਕ ਆਪਣੀ ਸੂਝ-ਬੂਝ, ਮਿਹਨਤ ਤੇ ਲਗਨ ਨਾਲ ਦੇਸ਼ ਦਾ ਰਾਜਾ ਬਣ ਗਿਆ।